ਅਸੀਂ ਗੋਬਿੰਦਗੜ੍ਹ ਤੋਂ ਕਰੀਬ ਸੱਤ ਹਜ਼ਾਰ ਥੈਲੇ ਤੇ ਥਾਲੀਆਂ ਇਕੱਤਰਿਤ ਕਰਕੇ ਕੁੰਭ ਮੇਲੇ ਦੇ ਭੇਜ ਰਹੇ ਹਾਂ। ਉੱਥੇ ਜਿਹੜਾ ਲੰਗਰ ਲੱਗਣਗੇ, ਅਗਰ ਜਿਹੜੇ ਪਲਾਸਟਿਕ ਇਕੱਠਾ ਹੋਊਗਾ, ਟਨਾਂ ਦੇ ਅੰਦਰ ਇਕੱਠਾ ਹੋਊਗਾ, ਉਹਨੂੰ ਜਾਂ ਤਾਂ ਗੰਗਾ ਦੇ ਅੰਦਰ ਬਹਾਉਂਦੇ ਨੇ ਜਾਂ ਮਤਲਬ ਉਹਨੂੰ ਜਲਾਉਂਦੇ ਨੇ। ਜਲਾਉਣ ਦੇ ਨਾਲ ਵਾਤਾਵਰਨ ਹੋਰ ਅਸ਼ੁੱਧ ਹੁੰਦਾ ਹੈ। ਨਹੀਂ ਪਾਣੀ 'ਚ ਵਹਾਉਣਗੇ ਤਾਂ ਪਾਣੀ ਨੂੰ ਗੰਦਾ ਕਰਨਗੇ ਤੇ ਗੰਗਾ ਨੂੰ ਗੰਦਾ ਕਰਨਗੇ। ਪੰਜਾਬ ਲੈਵਲ ਦੀ ਸਾਡੀ ਜਿਹੜੀ ਸੰਸਥਾ ਹੈ ਹਰਿਆਵਲ ਪੰਜਾਬ, ਉਹਦੇ ਅੰਡਰ ਅਸੀਂ ਫੈਸਲਾ ਕੀਤਾ ਹੈ ਕਿ ਇੱਥੋਂ ਥਾਲੀਆਂ ਇਕੱਠੀਆਂ ਕਰਕੇ ਭੇਜੀਆਂ ਜਾਣ ਤੇ ਇੱਕ ਇੱਕ ਥੈਲਾ ਦਿੱਤਾ ਜਾਵੇ। ਉੱਥੇ ਦੇ ਜਿਹੜੇ ਲੰਗਰ ਸੰਸਥਾਵਾਂ ਲਾਉਂਦੀਆਂ ਹੈ ਉਹਨਾਂ ਨੂੰ ਦਵਾਂਗੇ ਤੇ ਥੈਲੇ ਵੀ ਉਹਨਾਂ ਨੂੰ ਦੇ ਦਿਆਂਗੇ ਤਾਂ ਕਿ ਉਹ ਯਾਤਰੀਆਂ ਨੂੰ ਇੱਕ ਇੱਕ ਥੈਲਾ ਅੱਗੇ ਵੰਡ ਦੇਣ, ਜਿਹਦੇ ਨਾਲ ਉੱਥੇ ਪਲਾਸਟਿਕ ਦੀ ਵਰਤੋਂ ਨੂੰ ਰੋਕਣ ਵਾਸਤੇ ਥੈਲੇ ਦੇ ਅੰਦਰ ਜਿਹੜਾ ਵੀ ਸਮਾਨ ਲਿਆਉਣਾ ਥੈਲੇ 'ਚ ਲਿਆਉਣ ਤੇ ਕੋਈ ਆਪਣਾ ਵੇਸਟ ਵੀ ਹੈ ਉਹ ਵੀ ਥੈਲੇ ਵਿੱਚ ਪਾਉਣ ਤੇ ਜਦ ਕੋਈ ਡਸਟਬਿਨ ਆਵੇ ਤਾਂ ਉਹ ਡਸਟਬਿਨ ਦੇ ਅੰਦਰ ਪਾਉਣ ਤਾਂ ਕਿ ਵਾਤਾਵਰਨ ਸ਼ੁੱਧ ਰਹੇ। ਉੱਥੇ ਕਰੋੜਾਂ ਬੰਦਿਆਂ ਨੇ ਆਉਣਾ ਹੈ ਔਰ ਸਾਡੀ ਸਾਰੇ ਪੰਜਾਬ ਕੀ ਸਾਰੇ ਹਿੰਦੁਸਤਾਨ ਦੇ ਅੰਦਰ ਇਹ ਮੁਹਿੰਮ ਅਸੀਂ ਚਲਾਈ ਹੈ ਔਰ ਲੱਖਾਂ ਦੀ ਗਿਣਤੀ ਦੇ ਅੰਦਰ ਅਸੀਂ ਥਾਲੀਆਂ ਇਕੱਠੀਆਂ ਕਰਕੇ ਉੱਥੇ ਭੇਜਣ ਦਾ ਪ੍ਰੋਗਰਾਮ ਬਣਾਇਆ ਹੈ। ਇਹ ਮੁਹਿੰਮ ਅਸੀਂ ਆਲ ਇੰਡੀਆ ਲੈਵਲ ਤੇ ਚਲਾਈ ਹੈ।